ਬਾਈ ਜੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਬਾਈ ਜਿੰਨੇ ਵੀ ਆਪਣੇ ਨਾਲ ਜੁੜੇ ਨੇ ਉਹਨਾਂ ਦਾ ਧੰਨਵਾਦ ਬਾਈ ਸਾਰਿਆਂ ਦਾ। ਪਹਿਲਾਂ ਵਾਲੀ ਵੀਡੀਓ ਨੂੰ ਬਾਈ ਤੁਹਾਨੂੰ ਬਹੁਤ ਪਿਆਰ ਦਿੱਤਾ ਆਪਣੇ ਜਿੰਨੀਆਂ ਵੀ ਆਪਾਂ ਨੇ ਪਾਈਆਂ ਨੇ। ਤੇ ਬਾਈ ਜੀ ਇੱਕ ਹੋਰ ਕਰਤੀ ਤੁਹਾਡੇ ਲਈ ਤਿਆਰ। ਤੇ ਆਪਾਂ ਇਹਦੇ ਬਾਰੇ ਪੁੱਛਦੇ ਆਂ ਵੀ ਇਹਦੇ ਵਿੱਚ ਮਾਲ ਕੀ ਕੀ ਲੱਗਿਆਗਾ। ਇਹ ਟਰਾਲੀ ਚੱਲੀ ਆ ਬਾਈ ਜੀ ਡੇਰਾ ਬੱਸੀ ਪ੍ਰੈਲੀ ਲਵੇ, ਤੇ ਉੱਥੇ ਹੋਰ ਵੀ ਬਹੁਤ ਟਰਾਲੀਆਂ ਜਾਂਦੀਆਂ ਰਹਿੰਦੀਆਂ ਨੇ ਆਪਣੀਆਂ। ਆਪਾਂ ਮਿਲਦੇ ਆ ਮਿਸਤਰੀ ਸਾਹਿਬ ਨਾਲ, ਕਿਹੜਾ ਕਿਹੜਾ ਮਾਲ ਲਾਇਆ ਤੁਹਾਨੂੰ ਜਾਣਕਾਰੀ ਦੇ ਦਈਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਨੇ, ਠੀਕ ਹੋ ਜੀ?
ਬਹੁਤ ਵਧੀਆ, ਠੀਕ ਠਾਕ।
ਆ ਇੱਕ ਹੋਰ ਕਰਤੀ ਤਿਆਰ ਟਰਾਲੀ ਹੈ ਜੀ?
ਹਾਂ, ਇੱਕ ਹੋਰ ਕਰਤੀ ਤਿਆਰ।
ਅੱਛਾ ਜੀ,
ਟਰਾਲੀ ਸੋਲਾਂ ਸੱਤ ਤਿਆਰ ਕਰਤੀ ਇਹ।
ਠੀਕ ਹੈ ਜੀ। ਤੇ ਇਹ ਕਿਹਦੇ ਲਈ ਬਣੀ ਹੈ ਇਹ?
ਹੈਵੀ ਮਾ ਗੰਨੇ ਵਾਸਤੇ, ਬਿਨਾਂ ਲਿਫਟ ਤੋਂ ਗੰਨੇ ਵਾਸਤੇ ਤਿਆਰ ਕਰਾਈ ਹੈ।
ਗੰਨੇ ਵਾਸਤੇ? ਗੰਨੇ ਵਾਸਤੇ ਬਣੀ ਆ ਬਾਈ ਜੀ।
ਸਿਰਫ ਗੰਨਾ ਹੁੰਦਾ ਜ਼ਿਮੀਂਦਾਰ ਲਵੇ ਵਧੀਆ, ਉਹਨੇ ਫਿਰ ਲਿਫਟ ਲੁਫਟ ਦਾ ਕੋਈ ਉਹਨੂੰ ਕਹਿੰਦਾ ਸਾਨੂੰ ਹੈ ਨਹੀਂ ਵੀ ਆਪਾਂ, ਹਾਂ ਵੀ ਬਿਨਾਂ ਲਿਫਟ ਤੋਂ ਤਿਆਰ ਕਰਾਈਏ।
ਹਾਂਜੀ, ਬਸ ਤਾਂ ਹੀ ਫਿਰ ਬਿਨਾਂ ਲਿਫਟ ਤੋਂ ਜੈਕਾਂ ਤੋਂ ਬਣਾਤੀ। ਤੇ ਆਹ ਸੇਲ ਦਾ ਮਾਲ ਲਾਤਾ ਇਹਨੂੰ ਸਾਰਾ।
ਸਾਰੀ ਸੇਲ ਦਾ ਇਹਨੂੰ A to Z, ਸ਼ੈਡਾਂ ਵੀ ਸੇਲ ਦੀਆਂ ਨੇ।
ਆਜੋ ਵੀਰੇ ਲਵੇ ਆ ਕੇ ਐਂਗਲਾਂ ਦਿਖਾ ਦਿਓ ਇੱਕ ਵਾਰ। ਅੱਛਾ, ਸਾਈਡਾਂ ਵੀ ਸੇਲ ਦੀਆਂ ਲਾਤੀਆਂ।
ਹਾਂ, ਜਿਹੜਾ ਫਰਸ਼ ਆ ਉਹ ਵੀ ਉਹ ਵੀ ਟਾਟਾ ਦਾ, ਇਹ ਵੀ ਟਾਟਾ ਦਾ।
ਕਿੰਨੇ ਗੇਜ ਦਾ ਲਾਇਆ ਜੀ? ਅੱਛਾ ਜੀ,
ਪੰਜ ਐਮ ਤੇ ਦਸ ਕੇ ਸਾਈਡ ਆ, ਪੰਜ ਐਮ ਦਾ ਫਰਸ਼।
ਦਸ ਗੇਜ ਦੀ ਸਾਈਡ ਆ, ਪੰਜ ਐਮ ਐਮ ਦਾ ਫਰਸ਼ ਆ ਹਨਾ ਜੀ।
ਹਾਂ, ਤੇ ਚਾਸੀ ਜਿਹੜੀ ਉਹ ਦਸ ਤਿੰਨ ਦੀ ਟਾਟਾ ਦੀ ਹੈ।
ਤੇ ਠੀਕ ਹੈ ਜੀ,
ਬੱਤੇ ਜਿਹੜੇ ਨੇ ਚਾਰ ਦੋ ਦੇ, ਇਹ ਵੀ ਟਾਟਾ ਦੇ ਨੇ।
ਚਾਰ ਦੋ ਦੇ ਬੱਤੇ ਲਾਤੇ ਹੈ ਜੀ।
ਹੂੰ, ਇਹ ਚਾਰ ਦੋ ਦੇ ਬੱਤੇ।
ਤੇ ਇੱਧਰ ਹਿੱਸਾ,
ਹਿੱਸਾ ਐਕਸਲ ਆਇਆ ਰੇਲ ਦਾ, ਬਾਈ ਚੌਵੀ ਦੇ ਬੈਰਿੰਗ ਨੇ ਚ।
ਅੱਛਾ ਜੀ, ਕਿੰਨੇ ਆ? ਬਾਈ ਚੌਵੀ ਦੇ ਬਾਈ ਜੀ ਬੈਰਿੰਗ ਲਾਤੇ ਹਨਾ ਜੀ।
ਹੂੰ, A to Z ਸ਼ਿੰਗਾਰ ਕੇ ਬਣਾਈ ਹੈ ਟਰਾਲੀ, ਪੂਰੀਆਂ ਰੀਝਾਂ ਨਾਲ, ਲਹਿਰਾਂ ਲੂਰਾਂ ਕਿਤੋਂ।
ਫੁੱਲ ਹੈਵੀ ਕੰਮ ਕਰਿਆ ਹੈਗਾ ਇਹਦਾ ਜੀ। ਦੇਖਣ 'ਚ ਟਰਾਲੀ ਬਹੁਤ ਸੋਹਣੀ ਲੱਗ ਰਿਹਾ, ਉਹਦਾ ਪਤਾ ਹੀ ਲੱਗਦਾ ਜੀ ਟਰਾਲੀ ਨੂੰ ਦੇਖ ਕੇ ਪਤਾ ਲੱਗਦਾ।
ਹੂੰ, ਹਾਂ ਬਿਲਕੁਲ ਬਿਲਕੁਲ।
ਆਜੋ ਬਾਕੀ ਪਿੱਛੇ ਰੱਸਾ ਦਿਖਾ ਦਿੰਦੇ ਆ।
ਬਾਕੀ ਤੈਨੂੰ ਹਾਂ
ਕਲੱਚ ਲੀਵਰ ਲਾਤਾ ਹੈ ਜੀ, ਵਧੀਆ ਚ ਲੌਕ ਲਾਤਾ।
ਪੂਰਾ ਵਧੀਆ
ਤੇ ਆਹ ਡਾਲਾ ਡਾਲਾ ਪੂਰਾ ਫੁੱਲ ਹੈਵੀ ਚ ਭਰਤਾ ਹੈ ਜੀ।
ਫੁੱਲ ਹੈਵੀ ਜੀ। ਟਾਟਾ ਦਾ ਚੈਨਰ ਦਾ ਭਰਿਆ ਸਾਰਾ, ਗੁਟਕੇ ਆ ਵੀ ਵਧੀਆ ਲਾਏ ਨੇ ਆਪਾਂ ਨੇ ਕਬਜੇ।
ਆ ਥੱਲੇ ਵੀ ਬਹੁਤ ਥੱਲੇ ਵੀ ਬਹੁਤ ਸੋਹਣੀ ਲਾਈਨ ਲਿਖੀ ਹੋਈ ਹੈ ਜੀ।
ਹਾਂ, ਬਾਕੀ ਆ ਵੀ ਚੀਜ਼ ਵਧੀਆ ਲਾ ਕੇ ਦਿੱਤੀ ਹੈ, ਪੈਨਾਂ ਤਿੰਨੇ ਐਨ ਹੈਵੀ ਚ।
ਥੱਲੇ ਵੀ ਬਹੁਤ ਸੋਹਣੀ ਲਾਈਨ ਲਿਖੀ, ਪਿੱਠ ਲੱਗਣ ਨਾ ਦਿੱਤੀ ਬਾਜਾਂ ਵਾਲੇ ਨੇ ਹਨਾ ਜੀ। ਉਹ ਮਾਲਕ ਬੈਠਾ ਹਨਾ ਟਰਾਲੀਆਂ ਬਣਵਾਉਣ ਵਾਲਾ।
ਹਾਂ ਬਿਲਕੁਲ ਬਿਲਕੁਲ, ਸਾਰਾ ਦੇਖ ਲੈਂਦੇ ਡਾਲਾ।
ਆ ਬਾਈ ਜੀ ਇਹਨਾਂ ਦਾ ਨਾਮ ਲਿਖਿਆ ਹੋਇਆ ਹਨਾ ਮਿਸਤਰੀਆਂ ਦਾ, ਤਾਂ ਥੱਲੇ ਨੰਬਰ ਦਿੱਤੇ ਹੋਏ ਨੇ। ਜੇ ਤੁਹਾਨੇ ਵੀ ਕੰਟੈਕਟ ਕਰਨਾ, ਜੇ ਤੁਹਾਨੇ ਵੀ ਟਰਾਲੀ ਬਣਵਾਉਣੀ ਹੈਗੀ, ਤੁਸੀਂ ਬਣਵਾ ਸਕਦੇ ਹੋ, ਕੋਈ ਪੁੱਛ ਸਕਦੇ ਹੋ ਕੋਈ ਵੀ ਗੱਲਬਾਤ। ਤੇ ਆਜੋ ਇਧਰੋਂ ਦਿਖਾ ਦਈਏ ਇੱਕ ਵਾਰ।
ਹੂੰ,
ਤੇ ਆਹ ਸੱਪ ਲਵਾਤੇ ਹੈ ਜੀ ਟਰਾਲੀ ਤੇ।
ਆਹ ਦੇਖੋ ਗਰਾਰੀਆਂ ਲਵਾਈਆਂ ਰੱਸਾ ਲਿਫਟ, ਹਾਂ ਰੱਸਾ ਲਿਪਟਣ ਲਈ।
ਇਹ ਰੱਸਾ ਖਿੱਚਣ ਨੂੰ ਹਨਾ ਜੀ। ਅੱਛਾ, ਰੱਸਾ ਲਿਪਟਣ ਲਈ ਵੀ ਇਹ ਤੇ ਕਰ ਕਰਕੇ ਉਹ ਕਰ ਸਕਦੇ ਨੇਗੇ।
ਹਾਂ ਹਾਂਜੀ ਹਾਂਜੀ,
ਠੀਕ ਆ। ਤੇ ਪੂਰੀ ਪੰਜਾਬ ਨਾਲ ਰਿਲੇਟ ਕਰਤੀ ਹਨਾ ਜੀ, ਆ ਬੂਟੀਆਂ ਬਾਟੀਆਂ ਲਾ ਕੇ।
ਪੂਰੀ ਜੀ ਪੂਰੀ। ਹਾਂ,
ਤੇ ਹੋਮਲੈਂਡ ਆ ਦੇਖੋ ਬਾਈ ਜੀ, ਆਪਣਾ ਊੜਾ ਆੜਾ ਲਿਖਿਆ ਹੋਇਆ ਹਨਾ, ਪੰਜਾਬ ਨਾਲ ਜੋੜੀ ਹੋਈ ਆ ਬਾਈ ਜੀ ਟਰਾਲੀ। ਤੇ ਤੁਸੀਂ ਬਾਕੀ ਇੱਧਰ ਦੇਖੋ, ਸਭ ਦਾਣਾ ਪਾਣੀ ਤੇਰਾ ਏ। ਆ ਟੂਲ ਬਹੁਤ ਸੋਹਣਾ ਲਾਤਾ ਜੀ।
ਟੂਲ ਵੱਡਾ ਬਣਾਇਆ ਜੀ ਰਜਾਈ ਪਾਉਣ ਵਾਸਤੇ।
ਅੱਛਾ, ਇਹ ਚ ਰਜਾਈਆਂ ਰਜੂਈਆਂ ਰੱਖਣ ਜਿਵੇਂ ਮਰਜ਼ੀ।
ਹਾਂ, ਕੱਪੜਾ ਲੀੜਾ, ਗੰਨੇ ਦਾ ਕੰਮ ਆ ਜਦੋਂ ਫਿਰ ਦੂਰ ਨੇੜੇ ਜਾਂਦੇ ਨੇ, ਆਪਦਾ ਕੱਪੜਾ ਲੀੜਾ ਕੁਝ ਵੀ ਪਾ ਸਕਦੇ।
ਹਾਂਜੀ,
ਵੱਡਾ ਮੰਜਾ ਲਾਇਆ, ਪੌੜੀ ਲਾਈ ਆ, ਹਾਂ ਸਾਰੀ ਚੀਜ਼ ਲਾਈ ਆ ਜੀ, ਕੋਈ ਚੀਜ਼ ਦੀ ਕਸਰ ਨਹੀਂ ਛੱਡੀ।
ਆ ਮੰਜਾ ਲਾ ਕੇ ਐਨ ਓਕੇ ਕਰਕੇ ਦੇਤਾ ਹਨਾ ਜੀ, ਪੌੜੀ ਲਾਤੀ। ਤੇ ਇਧਰੋਂ ਆਹ ਮੂਹਰੇ ਕਾੜ ਕੇ ਨਹੀਂ ਰੱਖਤੀ ਜੀ ਇਹਦੀ,
ਕਾੜੇ ਦੀ ਪੰਜਾਹ ਇੰਚ।
ਅੱਛਾ, ਪੰਜਾਹ ਇੰਚ ਰੱਖਤੀ ਆ ਜੀ, ਮੱਛੀ ਹੁੱਕ ਲਾਤੀ।
ਹਾਂ, ਮੱਛੀ ਹੁੱਕ, ਦਸ ਤਿੰਨ ਦਾ ਚੈਨਰ ਦਾ ਗੱਲ ਆਇਆ।
ਦਸ ਤਿੰਨ ਦਾ ਚੈਨਲ ਆ, ਠੀਕ ਹੈ।
ਹੂੰ, ਚਾਸੀ ਵੀ ਦਸ ਤਿੰਨ ਦੀ ਹੈ।
ਚਾਸੀ ਵੀ ਦਸ ਤਿੰਨ ਦੀ ਲਾਤੀ, ਪੂਰਾ ਹੈਵੀ ਜੀ ਕਰਤਾ ਸਾਰਾ ਕੰਮ।
ਹਾਂ, ਬਾਕੀ ਆਹ
ਆਹ ਕੀ ਚੀਜ਼ ਬਣਾਤੀ ਨਵੀਂ ਇਸ ਵਾਰ?
ਇਹ ਚੀਜ਼ ਰੀਲਾਂ ਕਸਣ ਵਾਸਤੇ ਇਹਦੇ ਵਿੱਚ ਸਰੀਆ ਜੀ, ਇਹਨੂੰ ਖੋਲੋ ਤੇ ਹਾਂ, ਖੋਲ ਕੇ ਵਿੱਚ ਸਰੀਆ ਬਾਹਰ ਨਿਕਲਿਆ ਹੁੰਦਾ।
ਅੱਛਾ, ਇਹਦੇ ਵਿੱਚ ਠੀਕ ਹੈ, ਇਹਨੂੰ ਖੋਲ ਕੇ ਹੈ ਇਹ ਕਸਣ ਵਾਸਤੇ ਹਨਾ ਜੀ, ਫਿਰ ਰੀਲਾਂ ਕਸਣ ਵਾਸਤੇ ਹਨਾ।
ਇਹ ਕਸਣ, ਰੀਲਾਂ ਕਸਣ ਵਾਸਤੇ। ਹੂੰ,
ਪੂਰੀ ਫੁੱਲ ਸੁਵਿਧਾ ਦਿੱਤੀ ਹੋਈ ਆ ਬਾਈ ਜੀ ਹਨਾ। ਤੁਸੀਂ ਮੂਹਰੋਂ ਆ ਕੇ ਟਰਾਲੀ ਦੇਖੋ ਬਾਈ ਜੀ, ਇਧਰੋਂ ਦਿਖਾ ਦਿਓ ਇੱਕ ਵਾਰ ਟਰਾਲੀ ਜੱਚ ਕਿੰਨੀ ਰਹੀ ਆ ਬਾਈ ਹਨਾ।
ਬਿਲਕੁਲ ਬਿਲਕੁਲ। ਹੂੰ, ਬਿਲਕੁਲ।
ਤੇ ਟਰੈਕਟਰ ਵੀ ਬਾਈ ਨੇ ਬਹੁਤ ਸੋਹਣਾ ਜਚਾ ਰੱਖਿਆ, ਟਰੈਕਟਰ ਤੇ ਵੀ ਰੀਝਾਂ ਲਾਉਂਦੇ ਨੇ। ਤੇ ਬਾਈ ਇਹ ਜਿਹੜੀ ਟਰਾਲੀ ਜਾਣੀ ਆ ਬਾਈ, ਇਹ ਜਾਣੀ ਆ ਡੇਰਾ ਬੱਸੀ ਲਵੇ ਜਾਣੀ ਆ, ਇਹ ਪਰੈਲੀ ਹੈਗਾ ਲਵੇ ਹਨਾ, ਉੱਥੇ ਜਾਣੀ ਆ। ਤੇ ਇੱਕ ਵਾਰ ਆਹ ਮੋਹਰਾਂ ਵੀ ਦਿਖਾ ਦਿਓ। ਆਹ ਤੁਹਾਨੇ ਕਿਹੜਾ ਪੈਪ ਲਾਇਆ ਜੀ ਇਹ ਉੱਪਰ?
ਇਹ ਵੀ ਵਧੀਆ ਕੰਪਨੀ ਦਾ ਲਾਇਆ ਜੀ।
ਇਹ ਵੀ ਕੰਪਨੀ ਦਾ ਪੈਪ ਲਵਾਇਆ ਬਾਈ ਹਨਾ, ਕੋਈ ਚੀਜ਼ ਤਾਂ ਮਾੜੀ ਲਵਾਈ ਹੋਣੀ ਬਾਈਆਂ ਨੇ, ਫੁੱਲ ਪੈਸਾ ਲਾਤਾ ਹਨਾ। ਤੇ ਇਹ ਕਿੰਨਾ ਕਿੰਨੇ ਕਿਲੋ ਵਾਲਾ ਹੁੰਦਾ ਜੀ ਇਹ?
ਇਹ ਬਿਆਲੀ ਕਿਲੋ ਵਾਲਾ ਪੈਪ ਹੈ ਜੀ।
ਅੱਛਾ, ਇਹ ਬਿਆਲੀ ਕਿਲੋ ਵਾਲਾ ਪੈਪ ਆ। ਇਹ ਆਮ ਅਠੱਤੀ ਕਿਲੋ ਵਾਲਾ ਲੱਗਦਾ ਹਨਾ ਜੀ।
ਹਾਂ, ਬੱਤੀ ਪੈਂਤੀ ਐਂ ਜੇ ਲਾਈ ਜਾਂਦੇ ਨੇ, ਇਹ ਬਿਆਲੀ ਕਿਲੋ ਗੰਨੇ ਕਰਕੇ ਇਹ ਵੀ ਲਾਇਆ ਜੀ ਸਾਰਾ ਚੀਜ਼।
ਹਾਂਜੀ, ਗੰਨੇ ਕਰਕੇ ਨਾ ਬਾਈ ਜੀ ਮਾਲ ਇਹਨੂੰ ਪੂਰਾ ਪੂਰਾ ਮਾਲ ਹੈਵੀ ਲੱਗਿਆ ਬਾਈ ਗੰਨੇ ਦੀ ਟਰਾਲੀ ਕਰਕੇ ਹਨਾ।
ਪੂਰੀ ਵਧੀਆ ਬਣਾਈ ਹੈ ਵੀ ਕੱਲ ਨੂੰ ਦਿੱਕਤ ਨਾ ਆਵੇ।
ਇਹ ਵੀ ਹੈਵੀ ਲਾਤਾ, ਸਾਈਡਾਂ ਵੀ ਹੈਵੀ ਨੇ, ਸੇਲ ਦੀ ਐਂਗਲ ਲਾਤੀ, ਡਾਲਾ ਪੂਰਾ ਹੈਵੀ ਭਰਿਆਗਾ ਵੀ ਪੂਰੀ ਰੀਝਾਂ ਨਾਲ।
ਟਰਾਲੀ ਤੇ ਟਰਾਲੀ ਤੇ ਪੂਰਾ ਜ਼ੋਰ ਲਾਇਆ। ਬੈੱਡ ਇਹਨਾਂ ਨੇ ਆਪਦਾ ਖੇਤੀਬਾੜੀ ਅਸੀਂ ਘੱਟ ਕਰਦੇ ਆਂ ਵੀ ਫਸਲਬਾੜੀ ਵੀ ਬੈੱਡ ਹੌਲਾ ਕਰਾ ਲਿਆ ਬਸ।
ਅੱਛਾ ਜੀ, ਬੈੱਡ ਹੌਲਾ ਕਰਾਇਆਗਾ, ਚੱਕਰ ਇਹ ਆ।
ਹਾਂ, ਬੈੱਡ ਹੌਲਾ ਕਰਾਇਆ, ਪੱਤੀਆਂ ਵਾਲਾ ਬੈੱਡ।
ਬਾਕੀ ਜਿਹੜੀਆਂ ਆ ਵੀ ਨਟ ਨੇ ਨਾ ਵੀਰੇ, ਇਹ ਵੀ ਓਰੀਜਨਲ ਪਾਏ ਹੋਏ ਨੇ।
ਹਾਂ, ਨਟ ਤਾਂ ਸਭ ਵਧੀਆ ਪਏ,
ਜਿਹੜੇ ਦੂਜੇ ਪਾਉਂਦੇ ਨੇ ਨਾ ਬਾਈ, ਤੁਸੀਂ ਵੀ ਇਹ ਗੱਲ ਦਾ ਧਿਆਨ ਰੱਖੋ, ਜੇ ਤੁਸੀਂ ਦੂਜੇ ਨਟ ਪਵਾਉਣੇ ਹੋ ਬਾਈ, ਉਹਨਾਂ ਦੀਆਂ ਚੂੜੀਆਂ ਮਰ ਜਾਂਦੀਆਂ ਨੇਗੀਆਂ, ਬੈੱਡ ਖੜਕਦਾ ਰਹਿੰਦਾ ਬਾਈ।
ਪੂਰੇ ਬੈੱਡ ਖੜਕ ਜਾਂਦਾ
ਤੇ ਇਹਨਾਂ ਨਾਲ ਬਾਈ ਇਹਨਾਂ ਦੀ ਚੂੜੀ ਟਾਈਟ ਰਹਿੰਦੀ ਹੈਗੀ, ਇਹ ਕਿਤੇ ਨਹੀਂ ਜਾਂਦਾ ਹੈਗਾ ਬੈੱਡ, ਢਿੱਲੇ ਨਹੀਂ ਹੁੰਦੀ ਹੈਗੀ ਫੁੱਲ।
ਨਹੀਂ ਹੁੰਦੀ।
ਵੀਰੇ ਤੁਸੀਂ ਹੁਣ ਤੁਹਾਡੇ ਸਾਹਮਣੇ ਟਰਾਲੀ ਆਪਣੇ ਸਾਰੀ ਹਨਾ ਦੱਸਤੀ, ਜੇ ਤੁਸੀਂ ਵੀ ਕੰਟੈਕਟ ਕਰਨਾ ਵੀਰੇ ਕਰ ਸਕਦੇ ਹੋ, ਵੀਡੀਓ ਚੱਲਦੀ ਚ।
ਆ ਵੀ ਇੱਥੇ ਆਪਾਂ ਨੇ ਘੁੰਮਦੇ ਲਾ ਦੇ।
ਆਹ ਵੀ ਦੇਖ ਲਓ ਬਾਈ ਘੁੰਮਦੇ ਕਰਤੇ ਹਨਾ, ਇਹ ਇਹਨਾਂ ਦੀ ਚੁਆਇਸ ਸੀ ਮੁੰਡੇ ਦੀ, ਕਹਿੰਦਾ ਮੈਨੂੰ ਘੁੰਮਦੇ ਚਾਹੀਦੇ ਨੇ, ਆਪਾਂ ਨੇ ਘੁੰਮਦੇ ਕਰਤੇ। ਜੇ ਤੁਹਾਨੇ ਵੀ ਬਾਈ ਕੋਈ ਪੁਰਾਣੀ ਟਰਾਲੀ ਰਿਪੇਅਰ ਕਰਾਉਣੀ ਆ, ਨਵੀਂ ਬਣਵਾਉਣੀ ਆ, ਤੁਸੀਂ ਬਣਵਾ ਸਕਦੇ ਹੋ। ਥੱਲੇ ਨੰਬਰ ਚੱਲਦੇ ਚੱਲਦੀ ਕਾਲ ਕਰ ਲਓ। ਇੱਕ ਵਾਰ ਤੁਸੀਂ ਆਪਦੀ ਲੋਕੇਸ਼ਨ ਦੱਸ ਦਿਓ ਜੀ, ਜੇ ਕਿਸੇ ਨੇ ਆਉਣਾ ਤੁਹਾਡੇ ਲਈ ਟਰਾਲੀ ਬਣਵਾਉਣ ਵਾਸਤੇ ਵੀ ਕਿੱਥੇ ਆਉਣਾ, ਆਪਦਾ ਪਤਾ ਦੱਸ ਦਿਓ ਜੀ ਇੱਕ ਵਾਰ ਕਲੀਅਰ ਕਰ ਦਿਓ।
ਠੀਕ ਹੈ ਜੀ। ਆਪਣਾ ਐਡਰੈਸ ਹੈ ਜੀ ਐਮ ਕੇ ਰੋਡ, ਮਲੇਰਕੋਟਲਾ ਬਾਈਪਾਸ ਨਜ਼ਦੀਕ ਤੇ ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ ਆਪਣੀ ਵਰਕਸ਼ਾਪ ਆ, ਧੂਰੀ ਸ਼ਹਿਰ।
ਠੀਕ ਹੈ ਜੀ, ਧੂਰੀ ਸ਼ਹਿਰ, ਧੂਰੀ ਸ਼ਹਿਰ ਬਾਈ ਜੀ, ਮਲੇਰਕੋਟਲਾ ਬਾਈਪਾਸ ਦੇ ਬਿਲਕੁਲ ਨੇੜੇ ਆਪਣੀ ਦੁਕਾਨ ਆਗੀ, ਪੁਰਾਣੇ ਬਿਜਲੀ ਦਫ਼ਤਰ ਦੇ ਸਾਹਮਣੇ, ਧੂਰੀ ਸ਼ਹਿਰ, ਜ਼ਿਲ੍ਹਾ ਸੰਗਰੂਰ ਆ ਬਾਈ ਜੀ। ਥੱਲੇ ਨੰਬਰ ਚੱਲਦੇ ਨੇ, ਤੁਸੀਂ ਕਾਲ ਕਰ ਸਕਦੇ ਹੋ, ਕੋਈ ਵੀ ਜਾਣਕਾਰੀ ਲੈਣੀ ਆ ਤੁਸੀਂ ਲੈ ਸਕਦੇ ਹੋ। ਜੇ ਕੋਈ ਪ੍ਰਮੋਸ਼ਨ ਕਰਾਉਣੀ ਆ ਵੀਰੇ, ਨੀਚੇ ਮੇਰਾ ਨੰਬਰ ਚੱਲਦਾ, ਤੁਸੀਂ ਉਹ ਤੇ ਵੀ ਕਾਲ ਕਰ ਕਰ ਸਕਦੇ ਹੋ। ਜੇ ਕਿਸੇ ਨੇ ਟਰਾਲੀ ਵੇਚਣੀ ਆ, ਕੁਝ ਵੀ ਕਰਨਾ ਵੀਰੇ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਬਾਈ ਸਾਰਿਆਂ ਦਾ।
ਇਹ ਆ ਬਾਈ ਜੀ ਰਾਤ ਦੀ ਵੀਡੀਓ, ਜਿਹਦੇ ਵਿੱਚ ਲਾਈਟਿੰਗ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ। ਸਾਰੀ ਟਰਾਲੀ ਨੂੰ ਲਾਈਟਿੰਗ ਦਾ ਕੰਮ ਕਰਤਾ A to Z। ਆਪਣੇ ਕੋਲੋਂ ਜੇ ਬਾਈ ਤੁਸੀਂ ਲਾਈਟਿੰਗ ਵੀ ਕਰਵਾਉਣਾ ਚਾਹੁੰਦੇ ਹੋ, ਆਪਣੇ ਲਵੇ ਉਹ ਵੀ ਅਵੇਲੇਬਲ ਆ। ਸਾਰੀ ਲਾਈਟਿੰਗ ਕਰਕੇ ਦਿੰਦੇ ਨੇ ਮਿਸਤਰੀ ਹੁਣੀ। ਜੇ ਤੁਸੀਂ ਵੀ ਕਰਵਾਉਣੀ ਆ, ਕਰਵਾ ਸਕਦੇ ਹੋ ਸਸਤੇ ਰੇਟ ਤੇ, ਹਨਾ। ਤੇ ਟਰਾਲੀ ਸੋਹਣੀ ਦੇਖੋ ਬਾਈ ਜੀ ਕਿੰਨੀ ਲੱਗਦੀ ਆ। ਜੇ ਟਰਾਲੀ ਦੀ ਵੀਡੀਓ ਬਾਈ ਆਪਣੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਬਾਕੀ ਸਾਰੀ ਵੀਡੀਓ ਤੁਸੀਂ ਦੇਖ ਸਕਦੇ ਹੋ।